ਪੜ੍ਹ ਪੁਸਤਕ ਸੰਧਿਆ ਬਾਤੰ, ਸੁਖ ਪੁਸਤਕ ਸੁਮਾਤੰ। ਮੋ ਚੋਟ ਕਟੋਕ ਸਾਰੰ, ਕ੍ਰਿਪਾ ਤਿਹਾਰ ਵਿਚਾਰ। ਗਲ ਮਾਲਾ ਤਿਲਕ ਲਾਟੰ, ਦੁੱਤ ਤੇ ਬਸਤਰ ਕਪਾਟੰ। ਜੇ ਜਾਣਸ ਬ੍ਰਹਮੰ ਕਰਮੰ, ਸਭ ਸੁਖ ਨਿਹਚੋ ਕਰਮੰ। ਕਹੁ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਵਾਟ। ਭਵ ਪੁਰ ਕਟੋ ਸਹਾਵਣ, ਛੱਡ ਦੁਨੀਆ ਅੰਦਰ ਜਾਵਣ। ਮੰਦਾ ਚੰਗਾ ਆਪਣਾ,
ਕੀਤਾ ਪਾਵਣਾ।
ਕੇ ਮਨ ਭਾਵਦੇ, ਰਾਹ ਪੀੜੇ ਤੇ ਜਾਵਣਾ। ਨੰਗਾ ਦੋਜ਼ਖ ਚਾਲਿਆ, ਪਾਂਦੇ ਤੇ ਆਵਣਾ। ਕਰ ਔਗਣ ਪਛ ਪਛਤਾਵਣਾ, ਪਛਤਾਵਣਾ।